ਅੱਜ ਆਪਾਂ ਵਿਚਾਰ ਕਰਨੀ ਆ ਮਨੁੱਖ ਦੇ ਗੁਣ ਤੇ ਅਵਗੁਣ। ਇੱਕ ਬਚਨ ਆਉਂਦਾ ਮਹਾਰਾਜ ਜੀ ਦਾ ਕਿ ਔਗਣੀ ਭਰਪੂਰ ਹੈ ਗੁਣ ਵੀ ਵਸੇ ਨਾਲ। ਬੰਦੇ ਦੇ ਸਰੀਰ ਅੰਦਰ, ਬੰਦੇ ਦੇ ਮਨ ਅੰਦਰ ਗੁਣ ਵੀ ਵਸਦੇ ਨੇ ਤੇ ਔਗਣ ਵੀ ਵਸਦੇ ਨੇ। ਪਰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਔਗਣੀ ਭਰਪੂਰ ਹੈ ਗੁਣ ਵੀ ਵਸੇ ਨਾਲ, ਬਿਨ ਸਤਿਗੁਰ ਗੁਣ ਨਾ ਜਾਪਣੀ, ਜਿਚਰ ਸ਼ਬਦ ਨਾ ਕਰੇ ਵਿਚਾਰ। ਬੰਦੇ ਦੇ ਅੰਦਰ ਸ਼ੁਭ ਗੁਣ ਵੀ ਆ ਤੇ ਔਗਣ ਵੀ ਆ, ਤੇ ਜਿੱਦਾਂ ਦਾ ਇਹਨੂੰ ਸਾਹਮਣੇ ਕੋਈ ਬੰਦਾ ਮਿਲਦਾ ਵਾ ਨਾ, ਜੇ ਇਸ ਨੂੰ ਪਾਪੀ ਮਿਲਦਾ ਤੇ ਇਹਦੇ ਅੰਦਰ ਪਾਪ ਉਜਾਗਰ ਹੋ ਜਾਂਦੇ ਆ। ਜੇ ਇਸ ਨੂੰ ਕੋਈ ਸਾਧੂ ਮਹਾਤਮਾ ਮਿਲਦਾ ਤੇ ਇਹਦੇ ਅੰਦਰ ਗੁਣ ਪੈਦਾ ਹੋ ਜਾਂਦੇ ਆ, ਪਿਆਰ ਪੈਦਾ ਹੋ ਜਾਂਦਾ ਹੈ, ਸ਼ਾਂਤੀ ਪੈਦਾ ਹੋ ਜਾਂਦੀ ਹੈ। ਦੋਵੇਂ ਚੀਜ਼ਾਂ ਅੰਦਰ ਹੀ ਨੇ, ਪਰ ਜਿਸ ਤਰ੍ਹਾਂ ਦਾ ਬਾਹਰ ਕੋਈ ਮਿਲਦਾ ਉੱਦਾਂ ਦਾ ਸਰੀਰ ਵਿੱਚੋਂ ਪ੍ਰਗਟ ਹੋ ਜਾਂਦਾ ਹੈ। ਆਂਹਦੇ ਨਾ ਗੁਪਤ ਨਾਮ ਪ੍ਰਗਾਜਾ, ਸਾਧੂ ਮਹਾਤਮਾ ਗੁਰੂ ਪੀਰ ਨੂੰ ਮਿਲਣ ਦੇ ਨਾਲ ਜਿਹੜਾ ਸਾਡੇ ਅੰਦਰ ਨਾਮ ਹੈ ਉਹ ਪ੍ਰਗਟ ਹੋ ਜਾਂਦਾ ਹੈ। ਤੇ ਪਾਪੀ ਦੇ ਮਿਲਣ ਨਾਲ ਜਿੰਨੇ ਸਾਡੇ ਸਰੀਰ ਵਿੱਚ ਔਗਣ ਭਰੇ ਨੇ ਉਹ ਪ੍ਰਗਟ ਹੋ ਜਾਂਦੇ ਨੇ। ਗੱਲ ਤਾਂ ਇੰਨੀ ਕੁ ਹੈ। ਕੋਈ ਬੰਦਾ ਰੋਜ਼ ਦਰਬਾਰ ਸਾਹਿਬ ਆਉਂਦਾ ਸੀ ਤੇ ਉਹਨੂੰ ਕੋਈ ਅੱਠ ਦਸ ਸਾਲ ਹੋ ਗਏ ਆਉਂਦਿਆਂ। ਤੇ ਇੱਕ ਦਿਨ ਉਹ ਕਿਸੇ ਸਾਧੂ ਨੂੰ ਕਹਿੰਦਾ, ਗੁਰਮੁਖ ਪਿਆਰੇ ਨੂੰ ਕਹਿੰਦਾ, ਉਹ ਸਾਧੂ ਮਹਾਤਮਾ ਨੂੰ ਕਹਿੰਦਾ ਬੰਦਾ, ਜੀ ਮੈਨੂੰ ਤਾਂ ਦਸ ਸਾਲ ਹੋ ਗਏ ਦਰਬਾਰ ਸਾਹਿਬ ਆਉਂਦਿਆਂ, ਆਸਾ ਦੀ ਵਾਰ ਦੀ ਹਾਜ਼ਰੀ ਭਰਦਾ ਮੈਂ, ਮੈਨੂੰ ਕੁਝ ਮਿਲਿਆ ਨਹੀਂ। ਕਹਿਣ ਲੱਗੇ ਅੱਛਾ। ਕਹਿਣ ਲੱਗੇ ਗੁਰੂ ਰਾਮਦਾਸ ਦੇ ਦਰ 'ਤੇ ਤੂੰ ਦਸ ਸਾਲ ਆਇਆ ਹੋਵੇਂ ਤੇ ਤੂੰ ਗੁਰੂ ਰਾਮਦਾਸ ਦੀ ਨਿਗਾਹ ਵਿੱਚ ਨਾ ਆਇਆ ਹੋਵੇਂ। ਬਾਣੀ 'ਚ ਬਚਨ ਆਉਂਦਾ ਨਾ ਕਿ ਮੁਕਤ ਪਏ ਸਾਧ ਸੰਗਤ ਕਰ ਤਿਨ ਕੇ ਔਗਣ ਸਭ ਪਰਹਰਿਆ, ਤਿਨ ਕੋ ਦੇਖ ਪਏ ਕਿਰਪਾਲਾ। ਸੰਗਤ ਵਿੱਚ ਬੈਠੇ ਹੋਏ ਬੰਦੇ ਨੂੰ ਰੱਬ ਵੇਖਦਾ ਵਾ। ਤਿਨ ਕੋ ਦੇਖ ਪਏ ਕਿਰਪਾਲਾ, ਬੜਾ ਪਰਮੇਸ਼ਰ ਖੁਸ਼ ਹੁੰਦਾ ਕਿ ਮੇਰੀ ਸਭਾ ਵਿੱਚ ਆਣ ਕੇ ਬਹਿ ਗਿਆ।
ਤੇ ਕਹਿਣ ਲੱਗੇ, ਤੂੰ ਦਸ ਸਾਲ ਤੋਂ ਗੁਰੂ ਰਾਮਦਾਸ ਦੇ ਦਰਬਾਰ ਦੀ ਅੰਮ੍ਰਿਤ ਵੇਲੇ ਹਾਜ਼ਰੀ ਭਰਦਾ ਹੈ ਤੇ ਤੂੰ ਕਹਿੰਦਾ ਮੈਨੂੰ ਕੁਛ ਮਿਲਿਆ ਹੀ ਨਹੀਂ, ਇਹਦਾ ਮਤਲਬ ਤੈਨੂੰ ਗੁਰੂ ਰਾਮਦਾਸ ਨੇ ਦੇਖਿਆ ਹੀ ਨਹੀਂ ਹੈ। ਇਸ ਤਰ੍ਹਾਂ ਹੋ ਹੀ ਨਹੀਂ ਸਕਦਾ। ਹੁਣ ਸਾਧੂ ਮਹਾਤਮਾ ਦੇ ਆਪਣੇ ਤਜਰਬੇ ਹੁੰਦੇ ਨੇ ਜ਼ਿੰਦਗੀ ਦੇ। ਕਹਿਣ ਲੱਗੇ, ਤੂੰ ਰੋਜ਼ ਆਉਣਾ? ਕਹਿਣ ਲੱਗੇ, ਰੋਜ਼ ਹੀ ਆਉਣਾ। ਕਹਿਣ ਲੱਗੇ, ਵੇਖ, ਦੁਨੀਆ ਕੋ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ ਤੇ ਤੂੰ ਉੱਠ ਕੇ ਇਸ਼ਨਾਨ ਕਰਕੇ ਘਰ ਛੱਡ ਕੇ ਇੱਥੇ ਆਣ ਕੇ ਬਹਿ ਜਾਂਦਾ। ਇਹ ਤੂੰ ਕਹਿੰਦਾ ਕੁਛ ਮਿਲਿਆ ਨਹੀਂ ਆ, ਵੱਡੀ ਬਖਸ਼ਿਸ਼ ਤਾਂ ਅੰਮ੍ਰਿਤ ਵੇਲੇ ਦੀ ਤੇਰੇ ਕੋ ਹੋਈ ਆ। ਅੰਮ੍ਰਿਤ ਵੇਲੇ ਦੀ ਵੱਡੀ ਬਖਸ਼ਿਸ਼ ਤਾਂ ਤੇਰੇ ਉੱਤੇ ਹੋਈ ਹੋਈ ਹੈ। ਕਹਿਣ ਲੱਗੇ, ਹੋਰ ਤੂੰ ਕਹਿੰਦਾ ਨਾ ਮੈਨੂੰ ਕੁਛ ਮਿਲਿਆ ਹੀ ਨਹੀਂ, ਦੁਨੀਆ ਤਰਲੇ ਲੈਂਦੀ ਕਿ ਅੰਮ੍ਰਿਤ ਵੇਲਾ ਕਿਤੇ ਸੰਭਾਲਿਆ ਜਾਵੇ, ਉੱਠੀਏ, ਤੇ ਤੂੰ ਆਪਣੇ ਆਪ ਉੱਠ ਕੇ ਇਸ਼ਨਾਨ ਕਰਕੇ ਗੁਰੂ ਰਾਮਦਾਸ ਦੇ ਦਰ 'ਤੇ ਆਉਣਾ ਹੈ। ਇਹ ਗੁਰੂ ਰਾਮਦਾਸ ਦੀ ਪਹਿਲੀ ਬਖਸ਼ਿਸ਼ ਆ ਤੇਰੇ ਉੱਤੇ। ਕਹਿਣ ਲੱਗੇ, ਇੱਕ ਹੋਰ ਗੱਲ ਦੱਸ ਸਾਨੂੰ, ਤੂੰ ਆਪਣੀ ਜ਼ਿੰਦਗੀ 'ਚ ਹੁਣ ਆਉਣ ਵਾਲੀ ਜ਼ਿੰਦਗੀ ਜਿਹੜੀ ਤੇਰੀ, ਤੂੰ ਸ਼ਰਾਬ ਪੀ ਸਕਦਾ? ਜੇ ਤੈਨੂੰ ਕੋਈ ਯਾਰ ਬੇਲੀ ਕਵੇ ਪੀਣ ਵਾਸਤੇ, ਤੂੰ ਸ਼ਰਾਬ ਪੀ ਸਕਦਾ? ਕਹਿਣ ਲੱਗੇ, ਮਰਨੀ ਤੇ ਮਰ ਜਾਂਗੇ ਪਰ ਪੀਵਾਂਗੇ ਨਹੀਂ। ਕਹਿਣ ਲੱਗੇ, ਗੁਰੂ ਰਾਮਦਾਸ ਦੀ ਵੱਡੀ ਬਖਸ਼ਿਸ਼ ਤੇਰੇ ਉੱਤੇ ਹੋਈ ਹੈ। ਲੋਕੀ ਬੜੀਆਂ ਕੋਸ਼ਿਸ਼ਾਂ ਕਰਦੇ ਨਸ਼ਾ ਲੱਗ ਗਿਆ ਛੁੱਟ ਜਾਵੇ, ਤੇ ਤੇਰਾ ਗੁਰੂ ਰਾਮਦਾਸ ਨੇ ਆਪਣੇ ਆਪ ਹੀ ਛਡਾਇਆ ਹੋਇਆ ਵਾ। ਜਿਹੜੇ ਕਹਿੰਦੇ ਨਾ ਉੱਥੇ ਗਏ ਸੀ ਤੇ ਉਹ ਉਹਨਾਂ ਨੇ ਪਿਆ ਦਿੱਤੀ ਹੈ, ਇਹਦਾ ਮਤਲਬ ਜੇ ਬਖਸ਼ਿਸ਼ ਨਹੀਂ ਹੈ ਗੁਰੂ ਦੀ ਤੇਰੇ ਉੱਤੇ। ਕਹਿਣ ਲੱਗਿਆ ਵਾ ਦੂਜੀ ਬਖਸ਼ਿਸ਼ ਤੇਰੇ ਉੱਤੇ ਆ ਵੀ ਤੂੰ ਜ਼ਿੰਦਗੀ 'ਚ ਕੋਈ ਨਸ਼ਾ ਨਹੀਂ ਕਰ ਸਕਦਾ। ਕਹਿਣ ਲੱਗੇ, ਤੂੰ ਕਿਸੇ ਦਰ ਘਰ ਦੇ ਘਰ ਵਿੱਚ ਜਾਵੇਂ, ਉੱਥੋਂ ਕੋਈ ਚੋਰੀ ਕਰਕੇ ਕੋਈ ਚੀਜ਼ ਲਿਆ ਸਕਦਾ? ਕਹਿਣ ਲੱਗੇ, ਮਹਾਰਾਜ ਦਾ ਬਚਨ ਯਾਦ ਆਉਂਦਾ ਵਾ ਵੀ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉਂ ਹੋਏ। ਤੇ ਕਹਿਣ ਲੱਗੇ, ਨਾ, ਮੈਂ ਚੋਰੀ ਨਹੀਂ ਕਰ ਸਕਦਾ ਜ਼ਿੰਦਗੀ ਵਿੱਚ। ਕਹਿਣ ਲੱਗੇ, ਆ ਵੀ ਤੀਜੀ ਬਖਸ਼ਿਸ਼ ਵੀ ਤੇਰੇ ਉੱਤੇ ਆ। ਪਹਿਲੀ ਬਖਸ਼ਿਸ਼ ਆ ਤੂੰ ਅੰਮ੍ਰਿਤ ਵੇਲੇ ਉੱਠਦਾ ਹੈ, ਦੂਜੀ ਬਖਸ਼ਿਸ਼ ਤੇਰੇ ਉੱਤੇ ਤੂੰ ਜ਼ਿੰਦਗੀ 'ਚ ਨਸ਼ਾ ਨਹੀਂ ਕਰ ਸਕ ਕਰ ਸਕਦਾ। ਤੀਸਰੀ ਬਖਸ਼ਿਸ਼ ਆ ਤੂੰ ਜ਼ਿੰਦਗੀ ਵਿੱਚ ਚੋਰੀ ਨਹੀਂ ਕਰ ਸਕਦਾ।
ਤੇ ਕਹਿਣ ਲੱਗੇ ਚੌਥੀ ਗੱਲ ਸਾਨੂੰ ਦੱਸ, ਤੂੰ ਕਿਸੇ ਜੀ ਜੰਤੂ ਨੂੰ ਮਾਰ ਸਕਦਾ ਵਾ? ਕੁੱਤਾ ਬਿੱਲੀ ਕੋਈ ਵੀ ਹੋਵੇ ਜੀ ਜੰਤੂ ਤੇਰੇ ਸਾਹਮਣੇ ਆਵੇ, ਉਹਦਾ ਤੂੰ ਘਾਤ ਕਰ ਸਕਦਾ ਹੈ, ਉਹਨੂੰ ਮਾਰ ਸਕਦਾ ਹੈ? ਕਹਿਣ ਲੱਗੇ ਨਾ, ਇਹ ਕੰਮ ਮੇਰੇ ਕੋਲ ਨਹੀਂ ਹੋਣਾ। ਕਹਿਣ ਲੱਗਿਆ ਚੌਥੀ ਰਹਿਮਤ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਤੇਰੇ ਉੱਤੇ ਹੋਈ। ਤੂੰ ਮਾੜੇ ਬੰਦਿਆਂ ਕੋਲ ਬਹਿ ਸਕਦਾ ਹੈ? ਕਹਿਣ ਲੱਗੇ ਨਹੀਂ, ਸ਼ਰਮ ਆਉਂਦੀ ਹੈ, ਬੈਠਾ ਹੀ ਨਹੀਂ ਜਾਂਦਾ। ਕਹਿਣ ਲੱਗੇ ਪੰਜਵੀਂ ਬਖਸ਼ਿਸ਼ ਗੁਰੂ ਰਾਮਦਾਸ ਦੀ ਤੇਰੇ ਉੱਤੇ ਇਹ ਹੈ। ਕਹਿਣ ਲੱਗੇ ਤੂੰ ਪਰ ਸੰਗ ਕਰ ਸਕਦਾ ਹੈ? ਪਰ ਇਸਤਰੀ ਪਰ ਸੰਗ ਕਰ ਸਕਦਾ ਹੈ ਤੂੰ? ਕਰੇਂਗਾ? ਜਿਹਨੇ ਤੈਨੂੰ ਕੋਈ ਪਰ ਸੰਗ ਦਿੱਤਾ ਜਾਵੇ, ਕੋਈ ਇਸਤਰੀ ਨੂੰ ਦਿੱਤਾ ਜਾਵੇ ਤੈਨੂੰ, ਤੇ ਤੂੰ ਉਸ ਦਾ ਸੰਗ ਕਰ ਸਕਦਾ ਹੈ? ਕਰੇਂਗਾ? ਕਹਿਣ ਲੱਗੇ ਨਹੀਂ, ਇਹ ਕੰਮ ਨਹੀਂ ਹੋਣਾ। ਕਹਿਣ ਲੱਗੇ ਵੱਡੀ ਬਖਸ਼ਿਸ਼ ਗੁਰੂ ਰਾਮਦਾਸ ਦੀ ਤੇਰੇ ਉੱਤੇ ਆ ਵੀ ਕਹਿ ਗਈ। ਉਹ ਗੱਲ ਉੱਥੇ ਆ ਗਈ ਨਾ, ਗੁਰੂ ਨਾਨਕ ਸਾਹਿਬ ਕਹਿੰਦੇ ਔਗਣੀ ਭਰਪੂਰ ਹੈ ਗੁਣ ਵੀ ਵਸੇ ਨਾਲ। ਕਈ ਵਾਰੀ ਬੰਦੇ ਦੇ ਕੋਲ ਬੜਾ ਕੁਝ ਹੁੰਦਾ ਹੈ, ਪਰ ਫਿਰ ਵੀ ਬੰਦਾ ਆਪਣੇ ਆਪ ਨੂੰ ਇੱਕ ਖਾਲੀ ਜਿਹਾ ਮਹਿਸੂਸ ਕਰਦਾ ਹੈ। ਕਈਆਂ ਦੇ ਕੋਲ ਸੱਤ ਸੱਤ ਪੀੜ੍ਹੀਆਂ ਦੀ ਦੌਲਤ ਪਈ ਹੋਈ ਹੈ, ਬਹਿ ਕੇ ਖਾ ਲੈਣ, ਮੌਜਾਂ ਕਰ ਲੈਣ, ਫਿਰ ਵੀ ਉਹ ਕਹਿੰਦੇ ਕੱਖ ਨਹੀਂ ਹੈ, ਹੈ ਹੀ ਕੱਖ ਨਹੀਂ। ਤੇ ਗੁਰੂ ਰਾਮਦਾਸ ਦੇ ਦਰ ਤੇ ਆਉਣ ਵਾਲਾ ਵਿਅਕਤੀ ਜਿਹਦੇ ਕੋਲ ਇੰਨੀਆਂ ਬਖਸ਼ਾਂ ਹੋਈਆਂ ਹੋਣ, ਤੇ ਉਹ ਮਹਿਸੂਸ ਕਈ ਵਾਰੀ ਉਹ ਵੀ ਸਮਝਦਾ ਯਾਰ ਮੇਰੇ ਮੈਨੂੰ ਤਾਂ ਗੁਰੂ ਨੇ ਕੁਛ ਦਿੱਤਾ ਹੀ ਨਹੀਂ ਹੈ। ਤੂੰ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਗੁਰੂ ਜਪ ਲੈਂਦਾ, ਨਸ਼ਿਆਂ ਤੋਂ ਮੁਕਤ ਹਾਂ, ਚੋਰੀਆਂ ਤੋਂ ਮੁਕਤ ਹਾਂ, ਜੁਆਰੀਆਂ ਤੋਂ ਮੁਕਤ ਹਾਂ, ਤੇ ਹੋਰ ਹੋਰ ਤੂੰ ਕੀ ਲੈਣਾ ਗੁਰੂ ਕੋਲੋਂ? ਤੂੰ ਤਾਂ ਕਹਿੰਦਾ ਮੈਨੂੰ ਦਸ ਸਾਲ ਹੋ ਗਏ, ਦੁਨੀਆ ਬਰਬਾਦ ਹੋ ਰਹੀ ਨਸ਼ਿਆਂ ਪਿੱਛੇ, ਦੁਨੀਆ ਵੇਵ ਵਿਚਾਰ ਪਿੱਛੇ ਬਰਬਾਦ ਹੋ ਰਹੀ ਹੈ, ਤੇ ਗੁਰੂ ਰਾਮਦਾਸ ਨੇ ਤੇਰੀ ਬਾਂਹ ਫੜੀ ਹੋਈ, ਤੇ ਬਾਂਹ ਫੜ ਕੇ ਗੁਰੂ ਰਾਮਦਾਸ ਨੇ ਤੈਨੂੰ ਆਪਣੇ ਦਰ 'ਤੇ ਬਿਠਾਇਆ ਹੋਇਆ ਵਾ। ਤੇ ਹੁਣ ਤੂੰ ਕੀ ਚਾਹੁੰਦਾ ਕੀ ਹੈ, ਤੂੰ ਕਿਹੜੀ ਬਖਸ਼ਿਸ਼ ਚਾਹੁੰਦਾ ਹੈ ਤੂੰ? ਤੇ ਤੂੰ ਇਹ ਕਹਿੰਦਾ ਕਿ ਮੈਨੂੰ ਮੈਨੂੰ ਕੁਝ ਮਿਲਿਆ ਹੀ ਨਹੀਂ ਹੈ। ਦੁਨੀਆ ਉੱਤੇ ਸਭ ਤੋਂ ਵੱਡੀ ਸਤ ਸੰਗਤ ਹੈ, ਉਹ ਤੈਨੂੰ ਮਿਲੀ ਹੋਈ ਹੈ। ਦੁਨੀਆ 'ਤੇ ਸਭ ਤੋਂ ਵੱਡਾ ਰੱਬ ਦਾ ਨਾਮ ਹੈ, ਉੱਚੇ ਉੱਪਰ ਉੱਚਾ ਨਾਉ ਆ, ਪ੍ਰਭ ਕਾ ਸਿਮਰ ਸਭ ਤੇ ਉੱਚਾ ਵਾ, ਉਹ ਤੂੰ ਕਰਦਾ ਹੈ।
ਤੇ ਦੁਨੀਆ ਤੇ ਸਭ ਤੋਂ ਮਹਾਨ ਚੀਜ਼ ਹੈ ਗੁਰੂ ਦੀ ਸੇਵਾ ਵਾ। ਤੂੰ ਸਵੇਰੇ ਆਣ ਕੇ ਗੁਰੂ ਦੀ ਸੇਵਾ 'ਚ ਹਾਜ਼ਰ ਹੋ ਜਾਂਦਾ ਹੈ। ਹੋ ਹੁਣ ਤੂੰ ਕੀ ਚਾਹੁੰਦਾ ਹੈ? ਤੇ ਤੂੰ ਇਹ ਕਹਿੰਦਾ ਵੀ ਮੈਨੂੰ ਕੁਛ ਮਿਲਿਆ ਹੀ ਨਹੀਂ, ਅੰਮ੍ਰਿਤ ਵੇਲਾ ਤੈਨੂੰ ਮਿਲਿਆ ਵਾ, ਸੇਵਾ ਗੁਰੂ ਦੀ ਤੈਨੂੰ ਮਿਲੀ ਹੋਈ ਆ, ਸੰਗਤ ਵਿੱਚ ਤੂੰ ਬਹਿ ਜਾਂਦਾ ਵਾ, ਗੁਰੂ ਗੁਰੂ ਤੂੰ ਜਪ ਲੈਂਦਾ ਵਾ, ਇੱਥੇ ਦਾਨ ਪੁੰਨ ਤੂੰ ਕਰ ਲੈਂਦਾ ਵਾ, ਮਾੜਿਆਂ ਕੰਮਾਂ ਤੋਂ ਤੂੰ ਬਚਿਆ ਹੋਇਆ ਵਾ, ਤੇ ਇੰਨੀਆਂ ਬਖਸ਼ਾਂ ਗੁਰੂ ਰਾਮਦਾਸ ਦੀਆਂ। ਤੇ ਬੰਦਾ ਕਹਿੰਦਾ ਬਾਬਾ ਜੀ ਮੈਂ ਆਹ ਤਾਂ ਵਿਚਾਰ ਹੀ ਨਹੀਂ ਕਦੇ ਕੀਤੀ ਪਈ ਇੰਨਾ ਕੁਛ ਤੇ ਮੈਨੂੰ ਗੁਰੂ ਰਾਮਦਾਸ ਨੇ ਦੇ ਦਿੱਤਾ, ਇਹ ਕਿਸੇ ਵਿਰਲੇ ਨੂੰ ਮਿਲਦਾ ਹੈ। ਇਹ ਰਹਿਮਤ ਨੇ, ਬਖਸ਼ਾਂ ਨੇ ਗੁਰੂ ਰਾਮਦਾਸ ਦੀਆਂ ਰੋਜ਼ ਸੰਗਤ ਵਿੱਚ ਆਉਣ ਵਾਲੇ ਦੀਆਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ।